ਜੇ ਮੈਨੂੰ ਮੇਰਾ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੇ ਤੁਹਾਨੂੰ ਲੱਗਦਾ ਨਾ ਵੀ ਭੈਣ ਇਹਦੀ ਟੈਨਸ਼ਨ ਲੈਣ ਡਈ ਆ ਵੀ ਇਹ ਕੋਠੇ ਤੋਂ ਵਿਚਾਰਾ ਡਿੱਗ ਜੂਗਾ, ਮਗਰ ਕੰਧ ਨਹੀਂ ਹੈਗੀ, ਇਸ ਗੱਲ ਦੀ ਮੈਂ ਟੈਨਸ਼ਨ ਲੈ ਕੇ ਵੀਡੀਓ ਨਹੀਂ ਬਣਾ ਰਹੀ। ਉਹ ਤਾਂ ਮੈਂ ਲਕਸ਼ਮਣ ਦੀ ਬਹੂ ਵਾਸਤੇ ਬਣਾਈ ਸੀ, ਕਿਉਂਕਿ ਉਹਦੀ ਮੈਨੂੰ ਵਾਕਈ ਟੈਨਸ਼ਨ ਸੀਗੀ ਕਿ ਉਹ ਵਿਚਾਰੀ ਭੋਰਾ ਜਿੰਨੀ ਜਵਾਕੜੀ ਆ, ਉਹ ਪਿੱਛੇ ਨਾ ਡਿੱਗ ਜੇ। ਉਹਦੇ ਬੰਦੇ ਦੇ ਲੱਛਣ ਸੀਗੇ, ਉਹਨੂੰ ਨਚਾਉਂਦਾ ਸੀਗਾ ਬਿਨਾਂ ਕੰਧ ਵਾਲੇ ਕੋਠੇ ਤੋਂ। ਇਹਦੀ ਨਹੀਂ ਮੈਨੂੰ ਟੈਨਸ਼ਨ ਏ, ਭਾਵੇਂ 10 ਵਾਰ ਡਿੱਗ ਜੇ, ਮਰ ਜਾਣਾ। ਮੈਨੂੰ ਤੇ ਵਾਲਾਂ ਨੂੰ ਵੇਖ ਕੇ ਜੈਲਸੀ ਹੋਣ ਡਈ ਆ ਵੀ ਇਹਦੇ ਵੀ ਵਾਲ ਸਿਲਕੀ ਨੇ, ਇਹਦੇ ਵਾਲ ਵੱਡੇ ਨੇ ਸਾਡੇ ਵਾਲਾਂ ਨਾਲੋਂ। ਹਾਂ, ਉੱਤੋਂ ਸਟ੍ਰੇਟ ਕਰਾਉਂਦਾ ਤੇ ਸਾਡਾ ਝਾਟਾ। ਅਸੀਂ ਲੈ ਲੈ ਕੇ ਦੁਨੀਆ ਦੀਆਂ ਟੈਨਸ਼ਨਾਂ, ਸਾਡਾ ਝਾਟਾ ਵੇਖੋ, ਚਾਰ ਵਾਲ ਪੱਲੇ ਰਹਿ ਗਏ ਨੇ ਬਸ। ਆਹ ਵੇਖੋ, ਪੂਛ ਜਿਹੜੀ ਏ ਸਾਡੇ, ਇਹ ਕੱਟੇ ਦੀ ਪੂਛ ਵਰਗੀ ਹੋਈ ਪਈ ਆ। ਇਹਨਾਂ ਦੇ ਵੀ ਵਾਲ ਸਿਲਕੀ ਨੇ। ਤੇ ਕੀ ਲਾਉਂਦੇ ਜੇ ਵੇ ਵਾਲਾਂ ਨੂੰ? ਹਾਂ, ਕੀ ਲਾਉਂਦੇ ਜੇ ਵਾਲਾਂ ਨੂੰ? ਅਸੀਂ ਕੁੜੀਆਂ ਹੋ ਕੇ ਸਾਡੇ ਚਾਰ ਵਾਲ ਨੇ ਸਿਰ ਤੇ ਬਚੇ ਨੇ, ਇਹ ਮੁੰਡੇ ਹੋ ਕੇ ਤੇ ਸਟ੍ਰੇਟ ਕਰਾ ਕਰਾ ਕੇ ਵਾਲ ਇੰਨੇ ਇੰਨੇ ਲੰਬੇ ਕਰੀ ਫਿਰਦੇ ਨੇ। ਉੱਤੋਂ ਐ ਭੁੜਕ ਭੁੜਕ ਕੇ ਦੱਸਦਾ ਆ, ਦਿਖਾਉਂਦਾ ਸਾਨੂੰ ਕਿ ਜੈਲਸ ਕਰੋ ਮੇਰੇ ਤੋਂ। ਸਾਨੂੰ ਹੁੰਦੀ ਆ ਜੈਲਸੀ। ਸਾਨੂੰ ਵਾਲਾਂ ਨਾਲ ਇੰਨਾ ਪਿਆਰ ਸੀਗਾ ਆਪਣੀ ਜ਼ਿੰਦਗੀ ਦੇ ਵਿੱਚ, ਅਸੀਂ ਕਿਸੇ ਨੂੰ ਇੰਨਾ ਪਿਆਰ ਨਹੀਂ ਕੀਤਾ ਜਿੰਨਾ ਸਾਨੂੰ ਵਾਲਾਂ ਨੂੰ ਇੰਨਾ ਪਿਆਰ ਸੀਗਾ, ਜਿਹੜੇ ਲੈ ਗਏ ਨੇ, ਇਹ ਵੀ ਸਾਥ ਛੱਡ ਗਏ ਨੇ। ਸ਼ੈਂਪੂ ਇੰਨੇ ਮਹਿੰਗੇ ਕਰ ਦਿੱਤੇ ਨੇ। ਉਦੋਂ ਕਿਤੇ ਕੇਸ਼ ਨਿਖਾਰ ਆਉਂਦਾ ਹੁੰਦਾ ਸੀਗਾ। ਲੱਸੀ ਨਾਲ ਨਹਾਉਣਾ, ਘਰ ਦੀ ਲੱਸੀ ਹੁੰਦੀ ਸੀ। ਕੇਸ਼ ਨਿਖਾਰ ਉਸ ਟਾਈਮ ਤੇ ਬਹੁਤ ਪੀਕ ਤੇ ਸੀ, ਬਹੁਤ ਬਹੁਤ ਚੜ੍ਹਾਈ ਸੀ ਕੇਸ਼ ਨਿਖਾਰ ਦੀ। ਤੇ ਉਹਦੇ ਨਾਲ ਵਾਲ ਜਿਹੜੇ, ਉਹਦੇ ਉੱਤੇ ਬੁੜੀ ਦੀ ਫੋਟੋ ਸੀ ਨਾ, ਉਹ ਇਦਾਂ ਬੈਠੀ ਹੁੰਦੀ ਸੀ ਇਦਾਂ। ਤੇ ਸਾਡਾ ਉਹ ਡ੍ਰੀਮ ਸੀ ਕਿ ਹਾਂ, ਅਸੀਂ ਕੇਸ਼ ਨਿਖਾਰ ਦੇ ਨਾਲ ਨਹਾਵਾਂਗੀਆਂ ਤੇ ਇੱਕ ਨਾ ਇੱਕ ਦਿਨ ਤਾਂ ਸਾਡੇ ਆ ਬੁੜੀ ਜਿੰਨੇ ਵਾਲ ਤਾਂ ਹੋ ਹੀ ਜਾਣਗੇ। ਕੇਸ਼ ਨਿਖਾਰ ਵਾਲੇ ਵੀ ਸਾਨੂੰ ਧੋਖਾ ਦੇ ਗਏ। ਕੇਸ਼ ਨਿਖਾਰ ਵਾਲਿਆਂ ਦੇ ਚੱਕਰਾਂ ਦੇ ਵਿੱਚ ਅਸੀਂ ਵਾਲਾਂ ਵਿੱਚ ਗੰਜ ਪੈਣ ਲੱਗ ਗਈ ਆ ਹੁਣ ਤਾਂ। ਸਾਨੂੰ ਧੋਖੇ ਹੀ ਮਿਲੇ ਨੇ। ਨਕਲੀ ਫੋਟੋਆਂ ਛਾਪ ਛਾਪ ਕੇ, ਬੁੜੀ ਦੀ ਫੋਟੋ, ਬੁੜੀ ਦੇ ਗੋਦੀ 'ਚ ਵਾਲ ਸੀਗੇ ਇੰਨੇ ਇੰਨੇ ਵੱਡੇ। ਸਾਨੂੰ ਲੱਗਿਆ ਸੀ ਸਾਡੇ ਵਾਲ ਵਧਣਗੇ। ਇਹ ਕੰਜਰ ਮੁੰਡਿਆਂ ਦੇ ਵੀ ਏਡੇ ਏਡੇ ਲੰਬੇ ਵਾਲ ਹੋਣ ਲੱਗ ਗਏ ਨੇ, ਉਹ ਵੀ ਇੰਨੇ ਸਿਲਕੀ, ਸਟ੍ਰੇਟ ਕਰਨ।